ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਚਮਕੌਰ ਕੋਲੇ ਪਹੁੰਚੇ ਪਿੰਡ ਧੌਲਾ ਜੀ। ਇੱਕ ਤੁਹਾਨੂੰ ਅੱਜ ਵੱਡੇ ਸਾਈਜ਼ ਦੀ ਤੁਹਾਨੂੰ ਬੈਠ ਦਿਖਾਵਾਂਗੇ, ਲੇਖੇ ਮੁੱਕੇ ਪੈ ਸਾਈਜ਼ ਦੇ, ਤੇ ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂਗੇ, ਜੇਰ ਕੰਪਲੀਟ ਆ। ਗੱਲਬਾਤ ਬਾਈ ਚਮਕੌਰ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਓਕੇ ਜੀ। ਤੇ ਪਿੰਡ ਆਪਣਾ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਨਾਂ ਚਮਕੌਰ ਸਿੰਘ ਆ ਵੀਰੇ।
ਤਹਿਸੀਲ ਆਪਾਂ ਨੂੰ?
ਝੀਲ ਤਪਾ ਪੈਂਦੀ ਵੀਰੇ, ਜ਼ਿਲ੍ਹਾ ਬਰਨਾਲਾ ਵੀਰੇ।
ਤੇ ਜ਼ਿਲ੍ਹਾ ਬਰਨਾਲਾ। ਤੇ ਅੱਜ ਫਿਰ ਚਮਕੌਰ ਦੋ ਦਿਖਾ ਦੇਣੀਆਂ ਬਾਈ।
ਦੋ ਦਿਖਾਵਾਂ, ਇੱਕ ਝੋਟੀ ਦਿਖਾਵਾਂਗੇ ਵੀਰੇ, ਇੱਕ ਦੂਜੇ ਸੂਏ ਤੇ ਇੱਕ ਦੂਜੇ ਸੂਏ ਗਾਂ ਦਿਖਾਵਾਂ।
ਹੂੰ
ਚਾਰ ਦੰਦ ਮੂੰਹੋਂ ਚਾਰ ਦਾ ਫੁੱਲ ਸਾਈਜ਼ ਆ ਪੂਰਾ ਵੱਡਾ।
ਇਹਦੇ ਬਾਰੇ ਵੀ ਕਰਾਂਗੇ ਬਾਅਦ ਚ ਗੱਲਬਾਤ, ਪਹਿਲਾਂ ਝੋਟੀ।
ਹਾਂ, ਇਹਦੇ ਬਾਰੇ ਵੀ ਕਰਾਂ, ਪਰ ਝੋਟੀ ਬਾਰੇ ਦੱਸ ਦਿੰਦੇ ਭਰਾ ਮੇਰੇ ਹਨਾ।
ਤੇ ਬਾਈ ਜੀ ਜਿਹੜੀ ਝੋਟੀ ਹੈਗੀ ਕਦੋਂ ਸੂਏ ਚਮਕੌਰ?
ਹਾਂਜੀ, ਇਹ ਸੂਈ ਨੂੰ ਹੋ ਗਏ ਵੀਰੇ ਪੰਜ ਤੋਂ ਛੇ ਘੰਟੇ, ਜੇਰ ਪ੍ਰੋਪਰ ਦੀ ਹੋ ਵੀ ਦਿਖਾ ਦੇ ਮਾੜੀ ਮਾਰ ਦੇ ਕੈਮਰਾ ਵੀਰੇ।
ਜੇਰ ਪਈ ਹੈ, ਜੇਰ ਪਈ ਆ, ਪਈ ਹੈ।
ਤੇ ਮਗਰ ਇਹਦੇ ਦਿੱਤੇ ਵੀਰੇ ਕੱਟੀ ਲక్ష్ਮੀ ਡੈਰੀਆਂ ਦਾ ਟੀਕਾ।
ਲక్ష్ਮੀ ਡੈਰੀ ਫਾਰਮ ਆਇਆ ਦਾ ਟੀਕਾ ਹੈਗਾ,
ਹਾਂ, ਉਹ ਟੀਕਾ ਭਰਾ ਸੀ ਪਿੰਡ ਦੀ ਝੋਟੀ, ਕੋਈ ਬਾਹਰੋਂ ਨਹੀਂ ਲਈ ਆਪਾਂ ਹਨਾ।
ਪੁੱਛ ਕੇ ਦੱਸ ਦੂਗਾ ਬਾਈ ਤੁਹਾਨੂੰ।
ਹਾਂ, ਉਹ ਦੱਸ ਦਾਂਗੇ ਲక్ష్ਮੀ ਡੈਰੀ ਪਰ ਉਹਨੂੰ ਕਿ ਦੱਸਿਆ ਸੀ ਮੇਰੇ ਕੋਲ, ਮੈਨੂੰ ਦਿੱਤਾ ਵੀ ਉਹਨੇ ਸੀਮਨ ਜਾ, ਪਰ ਮੈਂ ਉਹਨੂੰ ਦੇ ਦਾਂਗੇ ਜਿਹੜਾ ਬੰਦਾ ਕੋਈ ਆਊਗਾ ਨਾ।
ਆਹ ਦੇਖੋ ਜੀ, ਥਣ ਲੇਵੇ ਦੀ ਬੜੀ ਸਾਫ ਆ। ਤੇ ਪਹਿਲੇ ਸੂਏ ਦਾ ਚਮਕੌਰ ਕਿੰਨਾ ਕੁ ਬਾਈ ਦੁੱਧ ਕੱਢਿਆ?
ਤੇਰਾਂ ਕਿਲੋ ਦੁੱਧ ਕੱਢਿਆ ਹੋਇਆ ਆਪਾਂ ਭਲੂਣ ਦਾ ਵੀਰੇ ਇਹਦਾ।
ਠੀਕ ਆ,
ਤੇ ਥਣ ਲੇਵਾ ਦੱਸਣ ਦੀ ਲੋੜ ਹੀ ਨਹੀਂ ਨਾ ਭਰਾ।
ਚੰਗੀ ਹੈ ਜੀ, ਸਾਰੀ ਚੰਗੀ ਆ।
ਤੇ ਥਣ ਲੱਗਿਆ ਮੁੱਠੀ ਮੁੱਠੀ ਵਾਲਾ,
ਹੂੰ ਚੰਗੀ ਆ ਗਈ ਜੀ। ਬਾਕੀ ਦੀ ਗੱਲ ਸੂਆ ਦੂਜਾ ਰੇ ਨਾਲ
ਬਿਲਕੁਲ ਬਿਲਕੁਲ ਵੀਰੇ। ਰੂਜਾ ਦੂਜਾ ਰਹਿ ਜਾਣਾ ਸੂਆਗਾ।
ਹਾਂ ਤਲਿਆਰਾ
ਜੇਰ ਪ੍ਰੋਪਰ ਜੇਰ ਪ੍ਰੋਪਰ ਪੈ ਗਈ ਭਰਾ ਮੇਰੇ ਸਮਾਂ ਸਾਰੀ। ਦੇਖੀ ਥਣ ਲੱਗਿਆ ਗਾੜੀ ਵੀਰੇ ਮੂਹਰੇ ਨਾ ਗਿੜ ਖਿੜ ਲਈ ਫਿਰ ਦੇਖਿਆ।
ਜੇਰ ਪੈ ਗਈ। ਤੇ ਬਾਕੀ ਦੀ ਗੱਲ ਜਿਹੜਾ ਲੇਵਾ ਕਰਿਆ ਚ ਬਹਿੜਾ ਵਰਗਾ ਤਿਆਰ ਕਰਿਆ ਹਨਾ, ਸਿੰਘ ਰੇ ਨਾਲ, ਸਾਰਾ ਕੁਝ ਰੇ ਨਾਲ, ਸੂਆ ਰੇ ਨਾਲ ਦੂਜਾ।
ਹਾਂ ਬਿਲਕੁਲ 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 ਵੀਰੇ, ਬਿਲ ਦੂਜਾ ਸੂਆ। ਹਾਂ ਬਿਲਕੁਲ ਵੀਰੇ, ਚੋਣ ਇੰਨਾ ਭੈੜਾ ਲੱਗਿਆ ਭਰਾ ਮੇਰਾ, ਰੱਬ ਦੀ ਉਮਰ ਲਾਵੇ ਭਰਾ ਮੇਰੇ।
ਆਹ ਦੇਖੋ
ਪੰਦਰਾਂ ਸਿਰ ਦੁੱਧ ਕੱਟੀ ਦੁੱਧ ਦੇਊਗੀ ਨਾ, ਭੋਰਾ ਵੀ ਨਹੀਂ ਮੰਨਿਆ ਨਾ ਇਹਨੇ ਵੀਰੇ।
ਓਕੇ। ਬਾਕੀ ਦੀ ਗੱਲ ਸੂਆ ਥਾਂ ਨਹੀਂ ਮੰਨਿਆ ਹਨਾ। ਓਕੇ। ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂ?
ਬਾ ਪੰਦਰਾਂ ਸਿਰ ਦੁੱਧ ਦੇਊ ਇਕੱਠੀ ਵੀਰੇ।
ਓਕੇ,
ਪਿੰਡ ਦੀ ਝੋਟੀ ਕੋਈ ਬਾਹਰੋਂ ਲਿਆ, ਮੈਂ ਕਹੀ ਵੀ ਹਰਿਆਣੇ ਜੋ ਜਾਂ ਫਲਾਣੇ ਫਲਾਣੇ ਲਿਆ ਹਨਾ, ਮੈਂ ਜੀਂਦ ਦੀ ਗਾਹਾਂ ਫਲਾਣੇ, ਉਹ ਫਾਇਦਾ ਨਹੀਂ ਕਿੱਥੇ ਗੱਲਾਂ ਕਰਦਾ ਨਾ।
ਨਹੀਂ ਠੀਕ ਆ ਵੀਰੇ। ਆਹ ਦੇਖੋ ਜੀ, ਚੰਗੀ ਆ, ਧਾਰਾਂ ਧੁਰਾਂ ਦੇ ਓਕੇ ਫਿਰ ਚਮਕੌਰ।
ਪਰ ਇੱਕ ਨੰਬਰ ਮਾਰ ਦੇਣਾ ਮੈਂ ਸਾਡੀ ਬੱਚਾ ਭਰਾ ਮੇਰੇ ਮਾਰ ਦੇ।
ਆਹ ਦੇਖੋ ਜੀ, ਆਹ ਦੇਖੋ ਵੀਰੋ, ਧਾਰਾਂ ਧੁਰਾਂ ਦੀ ਕੰਪਲੀਟ ਆ। ਹੂੰ ਚੋਜਾ ਜੋ ਮਾਰਦਾ ਹਜੇ ਸੂ ਕੇ ਹਟੀ ਆ ਨਾ।
ਚੋਣ ਦਾ ਬਾਅਦ ਚੰਗਾ ਬਾਈ ਯਾਰ।
ਓਕੇ ਵੀਰੇ, ਥੱਲੇ ਦਾ ਨਲਕੇ ਵਰਗੀ ਆ ਹਨਾ।
ਨਲਕੇ ਬਾਕੀ ਥੋੜਾ ਗਾੜੀ ਦੇਖੀ ਵੀਰੇ, ਗਿੜ ਗਿੜ ਤੇ ਗਾੜੀ ਹੈਗੀ ਆ ਚੀਜ਼ ਲੈ।
ਹੂੰ
ਆਹ ਚੀਜ਼ ਦੇਖ, ਕਹਿਣ ਦੀ ਗੱਲ ਨਹੀਂ ਹੁੰਦੀ। ਦੇਖੀ ਸਾਈ ਮਾੜਾ ਮੂੰਹ ਤੋਂ ਬਾਹਰ ਜਾਂਦੇ ਕਿ ਮੂੰਹ ਦਿਖਾ, ਇੱਕ ਗਾੜੀ ਗਿੜ ਗਿੜ ਦੇ ਲਈ ਫਿਰ ਹਾਂ ਦੋਨਾਂ ਤੇ ਗਾੜੀ ਵਸਾੜੀ ਦੀ ਮਾਰ ਕੱਟੀ ਆ ਭਰਾ ਮੇਰੇ, ਲక్ష్ਮੀ ਡੇਅਰੀ ਫਾਰਮ ਦੀ ਦੇਖੀ ਭਰਾ, ਦੇਖੀ ਲੈ।
ਬਾਕੀ ਪਸਮਾ ਪਸਮੂ ਬੜਾ ਕੱਢਿਆ। ਹੂੰ ਕਰੀ ਵੀਰੇ ਇੱਧਰ ਨੂੰ ਮੜਾ ਲੈਵਾ ਇੱਕ ਵਾਰੀ ਹੋਰ ਦਿਖਾ ਦੇ। ਕੱਟੀ ਬਹੁਤ ਕੱਟੀ ਬਹੁਤ ਵੱਡੀ ਦਿੱਤੀ ਆ ਯਾਰ। ਹੂੰ ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਦੁੱਧ ਇਹਨੇ ਨਹੀਂ ਕੱਢਣਾ, ਕੱਢਣਾ ਕਿਹਨੇ ਆ।
ਹਾਂ ਦੋਨਾਂ ਪਾਸੇ ਇਧਰਲੀ ਕੋਠਾ ਵੀ ਦਿਖਾ ਦੇ, ਇਧਰਲੀ ਸਾਈਡ ਤੇ ਦਿਖਾ ਦੇ।
ਹੂੰ ਆ ਦੇਖੋ ਜੀ।
ਬੁੱਠਾਂ ਦਿਖਾ ਦੇ ਦੋਨਾਂ ਪਾਸੇ ਆ, ਫੁੱਟ ਗਿੱਠ ਗਿੱਠ ਲਈ ਫਿਰਦੀਆਂ।
ਹੂੰ, ਗਾਂ ਫੁੱਟਾਂ ਨੂੰ ਹਵਾਨਾ ਪਿਆ ਹਨਾ। ਓਕੇ, ਤੇ ਚਮਕੌਰ ਕਿੰਨੇ ਪੈਸੇ ਆ ਬਾਈ ਇਹਦੇ?
ਮੁੱਲ ਦਾ ਵੀਰੇ ਜਿਹੇ ਜੀ ਦਾ ਜੇ ਡੇਢ ਵੀ ਮੰਗ ਲਏ ਤਾਂ ਵੀ ਥੋੜਾ ਭਰਾ ਮੇਰਾ।
ਬਾਕੀ ਕੁਆਲਿਟੀ ਵੀ ਦੁੱਧ ਵੀ ਦੇਊਗੀ।
ਉਹ ਹਾਂ, ਕੱਟੀ ਦੀ ਕੁਆਲਿਟੀ ਬਸ ਇੱਕ ਬੱਤੀ ਦੀ ਦੇ ਦਾਂਗੇ ਭਰਾ ਮੇਰਾ।
ਇੱਕ ਲੱਖ ਬੱਤੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਡੱਬਾ ਦੇ ਕੇ ਤੋਰਾਂਗੇ ਜੇ ਬੰਦਾ ਕੋਈ ਲੈਣ ਵਾਲਾ ਹੋਇਆ ਨਾ।
ਓਕੇ ਜੀ।
ਬਸ ਠੰਡੀ ਸੀਲ ਬਹੁਤ ਜ਼ਿਆਦਾ ਭਰਾ ਮੇਰਾ,
ਠੰਡੀ ਸੀਲ ਪੂਰੀ, ਧਾਰਾ ਮਾਰਤੀਆਂ ਪ੍ਰੋਪਰ, ਸਾਰੀ ਥਣਾ ਥੁਣਾ ਦੀ ਓਕੇ ਆ।
ਇੱਕ ਨੰਬਰ ਆ ਭਰਾ ਮੇਰਾ।
ਤੇ ਹੁਣ ਵੀਰੇ ਦੋ ਨੰਬਰ ਜਿਹੜੀ ਵੱਡੇ ਸਾਈਜ਼ ਦੀ ਆਪਾਂ ਵੈੜ ਦੇਖੇ ਨੇ,
ਦੋ ਨੰਬਰ ਭਲੂਣ ਭਲੂਣ ਨੇ ਬੱਸੀ ਨੇ ਵੀਰੇ ਛੱਬੀ ਤੋਂ ਸਤਾਈ ਕਿਲੋ ਦੁੱਧ ਕੱਢਿਆ ਹੋਇਆ।
ਫਾਰਮ ਵਾਲੀ ਬੱਚੀ ਆ ਗਈ,
ਫਾਰਮ ਵਾਲੀ ਬੱਸੀ ਆਪਣੇ ਨਾਲ ਲੱਗਾ ਫਾਰਮ ਆ ਕੇ ਬੰਦੇ ਮਿੱਤਰ ਦਾ ਦਸ ਗਾਈਆਂ ਨੇ ਉਦੋਂ ਲਈ ਆ, ਨਾਲ ਲੱਗਾ ਪਿੰਡੋਂ ਹੀ ਲਈ, ਕੋਈ ਬਾਹਲੀ ਦੂਰੋਂ ਨਹੀਂ ਲਈ ਭਰਾ, ਫਾਰਮ ਚੋਂ ਹੀ ਖਰੀਦੀ ਆ ਭਰਾ ਮੇਰਾ।
ਫਾਰਮ ਚੋਂ ਖਰੀਦੀ ਆ। ਓਕੇ, ਧੱਕੀ ਫਿਰਦੀ ਆ ਜੀ ਐਡੀ।
ਤੇ ਬਲਡੋਜ਼ਰ ਹੀ ਇੱਕ ਤਰ੍ਹਾਂ ਨਾਲ ਛੋਟੀ ਬੱਸੀ ਨਾ ਮੰਨ ਗਿਆ ਵੀ ਪੂਰਾ ਬਲੈਰੋ ਗੱਡੀ 'ਚ ਮਸਾਂ ਜਾਊ ਵੀਰੇ ਯਾਰ।
ਓਕੇ ਜੀ, ਓਕੇ, ਵੱਡੇ ਸਾਈਜ਼ ਦੀ ਆ ਗਈ।
ਮੂੰਹੋਂ ਪਿਓਰ ਚਾਰ ਦੰਦ, ਦੰਦੀ ਚੈੱਕ ਕਰਕੇ ਫੇਰ ਲੈ ਕੇ ਜਾਵੇ ਵੀਰੇ।
ਹੂੰ,
ਮੂੰਹੋਂ ਦੰਦੀ ਪਿਓਰ ਚਾਰ ਦੰਦ ਹੈ, ਜਮਾਂ ਬੋਤੇ ਜਿੱਡੀ ਬੱਸੀ ਆ, ਦੇਖੀ ਖਿੱਚ ਖਿੱਚ ਝੂਟੇ ਮਾਰਦੀ ਆ ਭਰਾ।
ਹਜੇ ਤਾਂ ਫਿਰ ਲਾਈ ਆ, ਨਵਾਈ ਵੀ ਨਹੀਂ ਹਨਾ।
ਨਮਾ ਨਵਾਈ ਨਹੀਂ ਆਏਗੀ ਭਰਾ, ਲਾ ਕੇ ਬਸ ਹੁਣ ਨਾਲ ਦੀ ਨਾਲ ਵੀਡੀਓ ਪਾਤੀ।
ਆ ਆ ਦੇਖੋ ਜੀ।
ਤੇ ਬੱਸੀ ਦਾ ਰੰਗ ਰੁੰਗ ਦੇਖਿਆ ਐ ਪਈ ਨੁਕਰੇ ਘੋੜੇ ਵਰਗੀ ਬੱਸੀ।
ਹੂੰ, ਮੈਂ ਕਹਿੰਦਾ ਬਾਕੀ
ਦੇਖੀ ਥਣ ਲੱਗਿਆ ਮੁੱਠੀ ਵਾਲੇ ਵਿੱਚ, ਭਰਾਵਾਂ ਦਾ ਫੋਨ ਆਉਂਦਾ ਵੀ ਮੈਂ ਵੀ ਥਣ ਮੁੱਠੀ ਵਾਲਾ ਹੋਵੇ ਤੇ ਵੀ ਆਪਾਂ ਉਹ ਜੀ ਲੈਣੀ ਆ ਬੱਸੀ।
ਕੋਈ ਲੇਖਾ ਹੀ ਨਹੀਂ। ਮੈਂ ਕਿਹਾ ਹੂੰ, ਲਿਆਓ ਜੀ, ਮੋੜ ਲਿਓ ਵੀਰੇ।
ਤੇ ਬੱਸੀ ਦਾ ਵੀਰੇ ਦੱਸਣ ਦੀ ਲੋੜ ਹੀ ਨਹੀਂ, ਤੀਹ ਸਿਰ ਦੁੱਧ ਕੱਢੂਗੀ, ਛੱਬੀ ਸਤਾਈ ਭਲੂਣ ਨੇ ਕਿਹੜਾ ਤੀਹ ਸਿਰ ਬੱਸੀ ਵੀਰੇ, ਤੀਹ ਕਿਲੋ ਨੱਥ ਲਾਊਗੀ।
ਜਮਾ ਜਮਾ ਜਮਾ।
ਤੇ ਨੁਕਰੇ ਘੋੜੇ ਵਰਗੀ ਜਮਾਂ ਪਿਓਰ ਅੰਗਰੇਜ਼ਨ ਬੱਸੀ ਆ, ਮੂੰਹੋਂ ਚਾਰਾਂ ਦਾ, ਠੰਡੀ ਸੀਲ ਬਥੇਰੀ ਆ ਭਰਾ ਮੇਰਾ।
ਬਾਕੀ ਦੀ ਗੱਲ ਜਿਹੜਾ ਦਾ ਸਾਈਜ਼ ਆ ਹਨਾ, ਇੰਨੀ ਪਾਲਣ ਨੂੰ।
ਸਾਇ ਪੂਰਾ ਫੁੱਲ ਆ। ਤੇ ਇੱਕ ਵਾਰ ਥੋੜਾ ਜਿਹਾ ਨਾ ਅਸੀਂ ਪਟਾਉਣ ਸਾਹ ਧਰਾਰਾ ਠੋਕਤਾ ਕਿਉਂ ਉਹ ਰੱਸੀ ਦੇ, ਹਾਂ ਉਹ ਰੱਸੀ ਹੈ ਜੀ, ਉਹ ਰੱਸੀ ਦੇ ਵਿੱਚ ਆਈ ਹੋਈ ਸੀ ਵੀਰੇ।
ਹਾਂ, ਮੇਰੇ ਖੜੇ ਤੋਂ ਲਾਈ ਆ। ਲੈ ਚਲੋ ਵੀਰੇ, ਚੰਗੀ ਆ, ਥਾਣ ਲੈ ਵੀ ਪੂਰੀ ਸਾਫ ਆ। ਬਾਕੀ ਦਾ ਬਰੀਡ ਨੇ ਹਿੱਲਣਾ ਹੁੱਲਣਾ ਤਾਂ ਕੀ ਹੁੰਦਾ।
ਹਾਂ, ਬਾਹਲੀ ਚੰਗੀ ਅਸਲ ਬੱਸੀ ਆ ਵੀਰੇ ਯਾਰ ਵੀਰੇ, ਖੁੱਲ ਖੁੱਲੀ ਆਈ ਹੈ ਬਿਲਕੁਲ ਵੀਰੇ ਯਾਰ।
ਤੇ ਬਾਕੀ ਦਾ ਖੁੱਲੀ ਆਈ ਆ ਬਾਈ। ਓਕੇ ਜੀ, ਆਹ ਦੇਖੋ ਜੀ ਥਾਣ ਲੈ, ਕਿੰਨੇ ਦਿਨ ਘੱਟ ਜੂ ਬਾਈ ਚਮਕੌਰ?
ਤੇ ਲੇਵਾ ਦੇਖੀ ਗੁੜ ਦਾ ਕੱਟਾ ਹੀ ਲਈ ਫਿਰਦੀ ਆ ਭਲੂਣ ਵੀਰੇ। ਉਹਨਾਂ ਦਾ ਚਾਰ ਤੋਂ ਪੰਜ ਦਿਨ ਗਿਆ ਸੀਗਾ, ਇੱਕ ਦੋ ਦਿਨ ਘੱਟ ਵੀ ਲਿਆ ਸੀ, ਵੱਧ ਵੀ ਲਿਆ ਨਾ ਗਾਂ ਦਾ ਕੀ ਪਤਾ ਨਾ।
ਹੂੰ, ਬਾਕੀ ਤੇ ਲੇਵਾ ਦਾ ਹੁਣ ਵੀ ਬਥੇਰਾ ਚੰਗਾ।
ਤੇ ਸੀਲ ਠੰਡੀ ਵਾਧੂ ਆ ਵੀਰੇ ਯਾਰ। ਹਾਂ, ਤੇ ਵੱਡੀ ਬਹੁਤ ਆ, ਇੱਕ ਐਂ ਹੈਗੀ ਵੀ ਛੋਟੀ ਜਿਹੀ ਆ ਨਾ, ਪੂਰਾ ਫੁੱਲ ਸਾਈਜ਼ ਦੇ ਥਣ ਪਤਾ ਹੀ ਪੂਰੇ ਗੁਲਾਬੀ ਗੁਲਾਬੀ ਥਣ ਲੱਗਿਆ, ਬਿਲਕੁਲ ਠੰਡੀ ਸੀਲ ਆ ਦੇ ਆ।
ਹੂੰ, ਆਹ ਦੇਖੋ ਜੀ, ਆਹ ਦੇਖੋ ਜੀ, ਚਾਰੇ ਥਾਣ ਨਿਕਲੇ ਪੂਰਾ।
ਸਾਊ ਸੁਭਾਅ ਦੀ ਕਰਾ ਦੇਖਾਂ ਤਾਂ ਕੁਛ ਨਹੀਂ ਕਹਿੰਦੀ ਭਰਾ ਮੇਰਾ, ਕੇਰਾਂ ਕਰਦੇ ਜਦੋਂ ਉਹ ਪਾਇਆ ਸੀ ਆਪਣਾ।
ਹੂੰ, ਓਕੇ ਓਕੇ ਓਕੇ।
ਤੇ ਸੀਲ ਠੰਡੀ ਦਾ ਵਾਧੂ ਦੇਖੀ, ਮੇਰਾ ਕੱਦ ਛੇ ਫੁੱਟ ਤੋਂ ਬਾਹਰ ਆ, ਦੇਖੀ ਕਿੱਥੇ ਤੱਕ ਆਉਂਦੀ ਹੈ।
ਕੱਦ ਤਾਂ ਬਹੁਤ ਜ਼ਿਆਦਾ ਬਾਈ, ਤੇ ਥਣ ਲੇਵਾ ਹੁਣ ਵੀ ਚੰਗਾ ਚੱਕੀ ਫਿਰਦੀ ਹੈ ਨਾ।
ਹਾਂ, ਬਹੁਤ ਵੱਡੀ ਆ ਵੀਰੇ ਯਾਰ, ਗੁੜ ਦਾ ਕੱਟਾ ਹੀ ਲਈ ਫਿਰਦੀ ਆ ਭਰਾ ਮੇਰੇ, ਦੇਖੀ ਲੈ।
ਹੂੰ, ਆਹ ਦੇਖੋ ਜੀ।
ਤੇ ਇੱਧਰਲੀ ਗਾੜੀ ਪਿੱਛੋਂ ਵੀ ਦਿਖਾ ਦੇ ਮਾੜਾ, ਦੇਖੀ ਆਹ ਚੀਜ਼ ਕਿਵੇਂ ਭਲਾਈ ਪਲਾਈ ਪਾਈ ਫਿਰਦੀ ਹੈ ਬਿਲਕੁਲ।
ਹੂੰ,
ਤੇ ਆਹ ਚੀਜ਼ ਹਾਂ ਹਾਂ ਬਿਲਕੁਲ ਜਮਾ ਆਹ ਚੀਜ਼ ਜਿਹੜੇ ਆਹ ਚੀਜ਼ ਦੇਖੀ ਕਿਵੇਂ ਚੌੜੀ ਆ ਭਰਾ ਉਹਦਾ।
ਭਾਵੇਂ ਪੈਰ ਧਰ ਕੇ ਤਾਂ ਚੜ ਜਾ ਹਨਾ, ਤਾਂ ਤੋਂ ਮੰਝਾਂ ਵਰਗੀ ਪਈ ਹੈ ਨਾ, ਕਿਵੇਂ ਸਾਂਭੀ ਵੀ ਆ ਹਨਾ।
ਹਾਂ, ਪੂਰੀ ਸਾਂਭੀ ਹੋਈ, ਠੰਡੀ ਸੀ ਤਾਂ ਬਾਹਲੀ ਆ।
ਓਕੇ ਓਕੇ ਓਕੇ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਚਮਕੌਰੇ ਦੇ ਕਿੰਨੇ ਪੈਸੇ ਬਾਈ?
ਵੇ ਬੜਾ ਭਰਾ ਮੇਰਾ ਫੋਨ ਤੇ ਕਰ ਲਈ ਆਪਾਂ।
ਫੋਨ ਤੇ ਕਰ ਲਿਓ ਆ ਕੱਚੀ ਥਾਂ।
ਹਾਂ, ਕਈ ਵਾਰੀ ਕੋਈ ਆਮਦਾ ਆਪ ਤੋਂ ਜ਼ਿਆਦਾਤਰ ਵਪਾਰੀ ਲੈ ਲੈਂਦੇ ਨਾ ਭਰਾ।
ਓਕੇ ਜੀ, ਓਕੇ ਓਕੇ।
ਹਾਂ ਹਾਂ
ਆਹ ਦੇਖੋ ਜੀ, ਸਾਈਜ਼ ਫੁੱਲ। ਤੇ ਜੇ ਆਪਾਂ ਇਹਦੇ ਬਾਰੇ ਬਾਹਲੀਆਂ ਗੱਲਾਂ ਬੋਲਣ ਲੱਗ ਜਾਈਏ ਕੋਈ ਫਾਇਦਾ, ਓਨੀ ਥੋੜੀ ਆ।
ਹਾਂ, ਜਿੰਨੀ ਸਿਫਤ ਕਰੀ ਕਹਿੰਦਾ ਉਨੀ ਥੋੜੀ। ਹਾਂ ਹਾਂ ਭਰਾ ਫੁੱਲ।
ਵੱਡੇ ਸਾਈਜ਼ ਦੀ ਆ ਗਈ, ਛੋਟੀ ਮੰਨ ਕੇ ਫੋਨ ਨਾ ਲਾਇਓ। ਚੰਗਾ ਦੁੱਧ ਕੱਢ ਦੇਣਾ। ਕਿੰਨਾ ਫਿਰ ਦੁੱਧ ਕੱਢ ਦੋ ਐਤਕੀ?
ਹਾਂ ਬਿਲਕੁਲ ਵੀ ਤੀਹ ਕਿਲੋ ਦੁੱਧ ਮੰਨ ਕੇ ਲੈ ਲਓ, ਦੁੱਧ ਐਂ ਤਾਂ ਵੱਧ ਹੀ ਕਰਿਆ ਛੱਬੀ ਸਤਾਈ ਕਿਲੋ ਭਲੂਣ ਨੇ ਕੱਢਿਆ ਪੀਕ ਲੈਵਲ ਤੇ ਬੰਦੇ ਨੇ।
ਓਕੇ, ਮੁੱਲ ਦਾ ਫੋਨ,
ਆਪਾਂ ਗੱਲ ਵੀ ਕਰਾ ਦਾਂਗੇ ਬਾਈ ਜੇ ਬੰਦੇ ਤੋਂ ਲਈ ਆਪਾਂ ਬੱਸੀ ਆਏ ਨਹੀਂ, ਮੁੱਲ ਜਾਇਜ਼ ਹੋਊਗਾ ਲੈਣ ਲੈਣ ਦੇ ਕਿਉਂ ਲੱਖ ਤੋਂ ਬਾਅਦ ਅੰਦਰ ਵਾਲਾ ਤਾਂ ਹੈ ਨਹੀਂ ਭਰਾ ਮੇਰਾ, ਬਾਹਰ ਵਾਲੀ।
ਮੁੱਲ ਫੋਨ ਤੇ ਹੋਊ ਜਮਾ ਜਾਇਜ਼, ਇਹਦਾ ਦਿਸੀ ਜਾਂਦੀ ਆ।
ਹਾਂ, ਉਹ ਤਾਂ ਪਤਾ ਹੀ ਲੱਖ ਤੋਂ ਬਾਹਰ ਵਾਲਾ ਹੀ ਆ ਕੰਮ ਤਾਂ ਵੀਰੇ ਦਾ।
ਓਕੇ ਜੀ। ਹੂੰ, ਤੇ ਝੋਟੀ ਦਾ ਇੱਕ ਲੱਖ ਬੱਤੀ ਹਜ਼ਾਰ ਰੁਪਏ ਚੰਗੀ ਆ।
ਹਾਂ, ਬੱਚੇ ਬੁੱਚੇ ਪੂਰੇ ਇੱਕ ਨੰਬਰ ਚੜਦੇ, ਪੂਰਾ ਵੜਦੇ ਆਏ ਪਰ ਥਾਣ ਨਾਲ ਗਾੜੀ ਫਾੜੀ ਪਿਓਰ ਦੂਜਾ ਰਜਨਾ ਸਿੱਗੀ ਆ ਬਈ ਤੰਨੇ।
ਦੇਖੋ ਬੱਚੇ ਬੁੱਚੇ ਤੇ ਓਕੇ ਆ ਸਭ ਕੁਝ। ਸੂਆ ਦੂਜਾ ਰੇ ਨਾਲ। ਨੰਬਰ ਬੋਲ ਦਿਓ ਬਾਈ ਫਿਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਧੌਲਾ ਦੋਨੇ।
ਨਾ ਚਮਕੌਰ ਸਿੰਘ, ਪਿੰਡ ਤੋਂ ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਘਰੇ ਆਉਣਾ, ਪਿੰਡ ਦੇ ਵਿੱਚ ਆਉਣਾ ਵੀਰੇ, ਗੂਗਲ ਤੇ ਸਰਚ ਮਾਰ ਲਓ ਅੜੀ ਸਾਹਿਬ ਗੁਰਦੁਆਰਾ ਭਰ ਕੇ ਵੀਰੇ ਦਾ।
ਹੂੰ, ਓਕੇ ਜੀ। ਬਾਕੀ ਦੀ ਗੱਲ ਦੋਨੇ ਤੁਹਾਨੂੰ ਅੱਜ ਕੋਕਾ ਪੀਸ ਦਿਖਾਤੇ ਆ। ਜਰੂਰ ਬਾਈ ਨਾਲ ਤੁਸੀਂ ਕਰਨਾ ਸੰਪਰਕ।
ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ ਆ। ਬਾਕੀ ਦਾ ਦੋ ਨਾਗਸੀ ਦੋਨੇ ਤੁਹਾਨੂੰ ਚੈੱਕ ਕਰਾ ਤੇ ਸੂਈ ਸਬਾਈ ਮਗਰ ਚੰਗੇ ਸੀਮਨ ਦੀ ਕੱਟੀ।
ਹਾਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਆ ਭਰਾ ਮੇਰਾ।
ਓਕੇ, ਤੇ ਇਧਰ ਤੁਹਾਨੂੰ ਬੈਠ ਦਿਖਾਤੀ। ਬਾਕੀ
ਇੱਕ ਗੱਲ ਹੋਰ ਆ ਵੀ ਕਾਬਲੀ ਕਹਿ ਕਹਿਣ ਨਾਲ ਵੀ ਲక్ష్ਮੀ ਡੇਅਰੀ ਪਰ ਪਿੰਡ ਦੇ ਵਿੱਚ ਤੋਂ ਲਈ ਜਾ ਤੂੰ ਕਹਾਵਾਂਗੇ, ਉਹ ਕੰਮ ਨਹੀਂ ਤੂੰ ਭਾਵੇਂ ਸੀਮਨ ਦਾ ਉਹ ਪਿਆ ਸਟਰਾਇਆ ਪਿਆ ਭਰਾ ਮੇਰਾ।
ਸਟਰਾਪ ਆ। ਓਕੇ ਜੀ, ਓਕੇ ਜੀ, ਓਕੇ ਜੀ।
ਹਾਂ, ਉਹ ਨਹੀਂ ਹੈਗਾ ਵੀ ਕਹੇ ਤਾਂ ਵੀ ਆਪਣਾ ਹੋ ਗਿਆ ਨਾ। ਹਾਂਜੀ ਹਾਂਜੀ।
ਬਾਕੀ ਦੀ ਗੱਲ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।